ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਮੇਰਾ YouTube channel Kahlon ਗੁਰਦਾਸਪੁਰੀਆ ਤੇ। ਅੱਜ ਤੁਹਾਨੂੰ ਆਪਣੀ gharelu bagichi ਬਾਰੇ ਕੁਝ ਜਾਣਕਾਰੀ ਦਿਆਂਗੇ। ਇਹ ਅਸੀਂ ਲਸਣ ਬੀਜਿਆ ਸੀ, ਜਿਸ ਦੀ ਅਸੀਂ ਪੁਟਾਈ ਕਰ ਲਈ ਹੈ। ਇਹ ਪਿਆਜ਼ ਲਗਾਏ ਹੋਏ ਨੇ ਜੀ। ਬਹੁਤ ਹੀ ਵਧੀਆ ਹਰਾ ਧਨੀਆ, ਤਿੰਨ ਚਾਰ ਲਾਈਨਾਂ ਹਰੇ ਧਨੀਏ ਦੀਆਂ। ਇੱਧਰ ਬੈਂਗਣ, ਮਿਰਚਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਟਮਾਟਰਾਂ ਦੇ ਬੂਟੇ, ਟਮਾਟਰ ਵੀ ਸਾਡੇ ਲੱਗ ਪਏ ਨੇ। ਇੱਧਰ ਮੂਲੀਆਂ ਸੀ, ਕੁਛ ਪੁੱਟ ਲਈਆਂ ਨੇ, ਕੁਛ ਨਵੀਆਂ ਮੂਲੀਆਂ। ਘੀਆ, ਕੱਦੂ, ਟਮਾਟਰ। ਭਿੰਡੀ, ਤੋਰੀ। ਭਿੰਡੀਆਂ ਲੱਗ ਗਈਆਂ ਨੇ। ਇਹ ਜਿੰਨੀ ਵੀ ਸਾਡੀ ਬਗੀਚੀ ਆ, ਇਹਦੇ ਵਿੱਚ ਕੋਈ ਵੀ ਦਵਾਈ ਦਾ ਇਸਤੇਮਾਲ ਨਹੀਂ ਕੀਤਾ ਗਿਆ। ਬਿਲਕੁਲ organic ਖੇਤੀ ਹੈ। ਸੋ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ YouTube channel Kahlon ਗੁਰਦਾਸਪੁਰੀਆ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।